ਹੈਲੋ ਜੀ, ਗੁੱਡ ਮਾਰਨਿੰਗ। ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ YouTube channel Punjabi tadka blog ਦੇ ਉੱਤੇ। ਤੇ ਕਰਦੇ ਹਾਂ ਜੀ ਆਪਾਂ ਅੱਜ ਦਾ ਨਵਾਂ ਬਲੌਗ ਸ਼ੁਰੂ। ਤੇ ਉਮੀਦ ਹੈ ਤੁਹਾਨੂੰ ਕੱਲ੍ਹ ਦਾ ਬਲੌਗ ਸਾਡਾ ਪਸੰਦ ਆਇਆ ਹੋਊਗਾ। ਤੇ ਮਿਲਦੇ ਹਾਂ ਜੀ ਦਿਨੇ ਨਵੇਂ ਬਲੌਗ 'ਚ। ਲਓ ਜੀ, ਅੱਜ ਮੈਂ ਰੋਟੀ ਖਾਣ ਗਿਆ ਸੀ ਉੱਧਰ ਲੋਬੀ 'ਚ, ਉੱਧਰ ਜਾ ਕੇ ਰੋਟੀ ਖਾ ਆਏ। ਰੋਟੀ ਖਾ ਕੇ ਆ ਕੇ ਤੇ ਹੁਣ ਪੀਂਦੇ ਹਾਂ ਚਾਹ। ਚਾਹ ਆ ਗਈ ਆਪਣੀ, ਰੋਟੀ ਖਾਧੀ ਨੂੰ ਹੋ ਗਿਆ ਅੱਧਾ ਘੰਟਾ ਤੇ ਹੁਣ ਪੀਂਦੇ ਹਾਂ ਚਾਹ। ਲਓ ਜੀ, ਕਾਫੀ ਦਿਨਾਂ ਬਾਅਦ ਅੱਜ ਫੇਰ ਆਪਾਂ ਦਿਖਾ ਦਿੰਦੇ ਹਾਂ ਦੁਕਾਨ ਆਪਣੀ। ਦੇਖੋ ਜੀ, ਛੋਟੀ ਜਿਹੀ ਦੁਕਾਨ ਹੈ। ਇੰਨੀ ਕੁ 'ਚ ਮੈਨੂੰ ਕੱਪੜਾ ਲੀੜਾ ਦਿਖਾਉਣਾ ਸੌਖਾ ਹੈਗਾ, ਜੇ ਬਾਹਲੇ ਕੱਪੜੇ ਹੋਣ ਫਿਰ ਮੈਨੂੰ ਮੁਸ਼ਕਲ ਹੋ ਜੂ। ਇੱਕ ਆਹ ਵੇਚੇ ਵਾਲੇ ਸਾਰੀ ਦਿਹਾੜੀ ਆਈ ਜਾਂਦੇ ਨੇ, ਹਾਰਨ ਸਪੀਕਰ ਲੱਗੇ ਨੇ ਇਹਨਾਂ ਦੇ। ਲਓ ਜੀ, ਦੇਖੋ। ਜੁੱਤੀਆਂ ਕੱਟਣ ਵਾਲੇ ਨੇ, ਇਹਨਾਂ ਨੇ ਵੀ ਦੇਖੋ ਸਪੀਕਰ ਲਗਾਏ ਨੇਗੇ। ਹੁਣ ਹੋਕਾ ਦੇਣਾ ਹਰ ਇੱਕ ਨੂੰ ਬਹੁਤ ਮੁਸ਼ਕਲ ਲੱਗਦਾ। ਪਹਿਲਾਂ ਸਬਜ਼ੀ ਵਾਲੇ ਹਰੇਕ ਵੇਚੇ ਵਾਲਾ ਨਾ ਮੂੰਹ ਨਾਲ ਹੋਕਾ ਦਿੰਦੇ ਹੁੰਦੇ, ਤੇ ਹੁਣ ਦੇਖੋ ਸਾਰਿਆਂ ਨੂੰ ਹੋਕਾ ਦੇਣਾ ਮੁਸ਼ਕਲ ਲੱਗਦਾ, ਬਸ ਸਪੀਕਰ ਲੱਗੇ ਨੇ ਤੇ ਚਿੱਪ ਪਾਈ ਆ, ਉਹ ਚੱਲੀ ਜਾਂਦੀ ਹੈ। ਇਹ ਵੀ ਸਹੂਲਤ ਆ ਗਈ ਬਹੁਤ ਜ਼ਿਆਦਾ, ਦੇਖ ਲਓ। ਤੇ ਨਹੀਂ ਅੱਗੇ ਕਿੰਨਾ ਵਧੀਆ ਹੋਕਾ ਦਿੰਦੇ ਸਬਜ਼ੀ ਵਾਲੇ। ਤੇ ਲਓ ਜੀ, ਹੁਣ ਆਪਾਂ ਕਰ ਦਿਆਂਗੇ ਕਮੈਂਟ ਕਰਨ ਵਾਲਿਆਂ ਦੇ ਨਾਮ ਅਨਾਉਂਸ। ਤੇ ਸਭ ਤੋਂ ਪਹਿਲਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ, ਬਹੁਤ ਸੋਹਣੇ ਸੋਹਣੇ ਕਮੈਂਟ ਕਰਦੇ ਹੋਗੇ ਤੇ ਬਹੁਤ ਵਧੀਆ ਲੱਗਦਾ ਜਦੋਂ ਤੁਹਾਡੇ ਕਮੈਂਟ ਆਉਂਦੇ ਨੇ। ਤੇ ਸਭ ਤੋਂ ਪਹਿਲਾਂ ਆਪਾਂ ਨੂੰ ਕਮੈਂਟ ਆਏਗਾ ਜੀ ਗਰੇਵਾਲ ਪੰਜਾਬੀ ਟਰੈਵਲ ਵਾਲੇ ਵੀਰੇ ਦਾ। ਬਹੁਤ ਬਹੁਤ ਧੰਨਵਾਦ ਵੀਰੇ, ਤੁਸੀਂ ਹਰ ਰੋਜ਼ ਸਾਡਾ ਬਲੌਗ ਦੇਖਦੇ ਹੋ, ਹਰ ਰੋਜ਼ ਕਮੈਂਟ ਕਰਦੇ ਹੋ ਤੇ ਇੰਨਾ ਪਿਆਰਾ ਕਮੈਂਟ ਕਰਦੇ ਹੋ, ਬਹੁਤ ਜ਼ਿਆਦਾ, ਤੇ ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੁੰਦੀ ਹੈਗੀ। ਤੇ ਧੰਨਵਾਦ ਵੀਰੇ ਬਹੁਤ ਬਹੁਤ, ਅੱਜ ਵੀ ਤੁਸੀਂ ਬਹੁਤ ਸੋਹਣਾ ਕਮੈਂਟ ਕਰਿਆ। ਤੇ DP ਤੁਸੀਂ ਦੇਖ ਲਈ, ਹੁਣ ਦੇਖੋ ਉਹਨਾਂ ਦਾ ਕਮੈਂਟ ਦਾ ਸਕਰੀਨਸ਼ਾਟ। ਤੇ ਬਸ ਕਹਿਣ ਲਈ ਸ਼ਬਦ ਨਹੀਂ ਹੈਗੇ ਵੀਰੇ, ਇੰਨਾ ਤੁਸੀਂ ਵਧੀਆ ਕਮੈਂਟ ਕਰਦੇ ਹੋਗੇ ਹਰ ਰੋਜ਼। ਬਹੁਤ ਬਹੁਤ ਧੰਨਵਾਦ, ਇੰਨਾ ਪਿਆਰ ਦਿੰਦੇ ਹੋ। ਤੇ ਦੂਸਰਾ ਆਪਾਂ ਨੂੰ ਕਮੈਂਟ ਆਏਗਾ ਜੀ, ਤਿੰਨ ਕਮੈਂਟ ਚਾਰ ਆਏ ਨੇ ਭੈਣ ਬਲਜੀਤ ਕੌਰ ਦੇ। ਇਹ ਵੀ ਹਰ ਰੋਜ਼ ਆਪਾਂ ਨੂੰ ਕਮੈਂਟ ਕਰਦੇ ਨੇ ਤੇ ਆਪਾਂ ਹਰ ਰੋਜ਼ ਰਿਪਲਾਈ ਕਰਦੇ ਹਾਂ ਇਹਨਾਂ ਦਾ। ਤੇ ਧੰਨਵਾਦ ਭੈਣੇ, ਤੁਸੀਂ ਬਹੁਤ ਸਾਡੇ ਲਈ ਸਮਾਂ ਕੱਢਦੇ ਹੋ ਆਪਦੇ ਕੀਮਤੀ ਸਮੇਂ ਦੇ ਵਿੱਚੋਂ, ਯਾਦ ਕਰਦੇ ਹੋ ਸਾਨੂੰ ਤੇ ਵਧੀਆ ਲੱਗਦਾ।
ਤੇ ਧੰਨਵਾਦ ਤੁਹਾਡਾ ਬਹੁਤ ਬਹੁਤ, ਹਰ ਰੋਜ਼ ਤੁਸੀਂ ਕਮੈਂਟ ਕਰਦੇ ਹੋਗੇ। ਤੇ ਹੁਣ ਉਹਨਾਂ ਦੇ ਸਕਰੀਨਸ਼ਾਟ ਦੇਖੋ ਕਮੈਂਟ ਦਾ, DP ਉਹਨਾਂ ਦੀ ਤੁਸੀਂ ਦੇਖ ਲਈ ਪਹਿਲਾਂ, ਤੇ ਹੁਣ ਦੇਖੋ ਸਕਰੀਨਸ਼ਾਟ। ਤੇ ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈਗਾ। ਤੇ ਇੱਦਾਂ ਹੀ ਕਮੈਂਟ ਕਰਦੇ ਰਹੋ ਹਰ ਰੋਜ਼। ਤੇ ਤੀਸਰਾ ਆਪਾਂ ਨੂੰ ਕਮੈਂਟ ਆਇਆ ਹੈਗਾ ਜੀ ਬਬਲੂ ਸਿੰਘ, ਉਹਨਾਂ ਨੇ ਵੀ ਬਹੁਤ ਸੋਹਣਾ ਕਮੈਂਟ ਕਰਿਆ ਹੈਗਾ। ਧੰਨਵਾਦ ਵੀਰੇ ਬਹੁਤ ਬਹੁਤ ਤੁਹਾਡਾ, ਤੁਸੀਂ ਵੀ ਸਾਡੇ ਲਈ ਟਾਈਮ ਕੱਢਦੇ ਹੋ ਆਪਦੇ ਕੀਮਤੀ ਟਾਈਮ ਦੇ ਵਿੱਚੋਂ, ਬਹੁਤ ਵਧੀਆ ਲੱਗਦਾ ਹੈਗਾ। ਤੇ ਇੱਦਾਂ ਹੀ ਤੁਸੀਂ ਕਮੈਂਟ ਕਰਦੇ ਰਹੋ ਤੇ ਵਾਹਿਗੁਰੂ ਤੁਹਾਨੂੰ ਖੁਸ਼ ਰੱਖਣ, ਹਮੇਸ਼ਾ ਤੰਦਰੁਸਤ ਰੱਖਣ। ਤੇ ਚੌਥਾ ਆਪਾਂ ਨੂੰ ਕਮੈਂਟ ਆਇਆ ਹੈਗਾ ਜੀ ਰੁਪਿੰਦਰ ਢਿੱਲੋਂ, ਉਹਨਾਂ ਨੇ ਵੀ ਬਹੁਤ ਵਧੀਆ ਕਮੈਂਟ ਕਰਿਆ ਹਾਸੀ ਮਜ਼ਾਕ ਦੇ ਵਿੱਚ। ਤੇ ਬਹੁਤ ਬਹੁਤ ਧੰਨਵਾਦ ਰੁਪਿੰਦਰ ਢਿੱਲੋਂ, ਤੁਸੀਂ ਵੀ ਹਰ ਰੋਜ਼ ਯਾਦ ਕਰਦੇ ਹੋ ਸਾਨੂੰ, ਬਲੌਗ ਦੇਖਦੇ ਹੋ, ਸਾਡੇ ਲਈ ਟਾਈਮ ਕੱਢਦੇ ਹੋ, ਤੇ ਬਹੁਤ ਬਹੁਤ ਧੰਨਵਾਦ। ਤੇ ਇੱਦਾਂ ਹੀ ਆਪਣਾ ਵਾਹਿਗੁਰੂ ਪਿਆਰ ਬਣਾਈ ਰੱਖੇ ਤੇ ਆਪਾਂ ਇੱਦਾਂ ਹੀ ਹੱਸਦੇ ਖੇਡਦੇ ਰਹੀਏ ਇੱਕ ਦੂਜੇ ਦੇ ਨਾਲ। ਤੇ ਮੈਂ ਇੱਦਾਂ ਹੀ ਤੁਹਾਡੇ ਲਈ ਹਰ ਰੋਜ਼ ਮਿਹਨਤ ਕਰਾਂ ਤੇ ਬਲੌਗ ਬਣਾ ਕੇ ਲੈ ਕੇ ਆਵਾਂ, ਤੇ ਤੁਸੀਂ ਉਹਨੂੰ ਪਸੰਦ ਕਰੋ, ਕਮੈਂਟ ਕਰੋ, ਆਪਦਾ ਟਾਈਮ ਕੱਢੋ ਮੇਰੇ ਲਈ। ਇੱਦਾਂ ਹੀ ਆਪਣਾ ਵਾਹਿਗੁਰੂ ਚੱਲੀ ਜਾਵੇ ਤੇ ਸਾਰਾ ਵਾਹਿਗੁਰੂ ਜੀ ਇੱਦਾਂ ਹੀ ਰੱਖਣ ਆਪਣਾ ਪਿਆਰ ਬਣਾ ਕੇ। ਤੇ ਬਹੁਤ ਬਹੁਤ ਧੰਨਵਾਦ ਸਾਰਿਆਂ ਦਾ ਜੀ ਇੱਕ ਵਾਰ ਤੋਂ ਫੇਰ।
ਲਓ ਜੀ, ਅੱਜ ਫੇਰ ਹੋ ਗਿਆ ਬੱਦਲ। ਦੇਖੋ ਤੇ ਹਵਾ ਚੱਲਦੀ ਹੈ, ਧੁੱਪ ਹੈ ਨਹੀਂ ਬਿਲਕੁਲ ਵੀ। ਬੱਦਲ ਹੋਏ ਪਏ ਨੇ ਕਾਫੀ। ਇੱਧਰ ਵੀ ਦੇਖੋ।
ਲਓ ਜੀ, ਮੈਂ ਹੁਣ ਚੱਲਿਆ ਜੀ ਗੇੜਾ ਲਾਉਣ ਇੱਧਰ ਨੂੰ। ਘਰ ਬੈਠੇ ਬੋਰ ਜਿਹੇ ਹੋ ਰਹੇ ਤੇ ਮੈਂ ਕਿਹਾ ਚੱਲ ਬਾਹਰ ਗੇੜਾ ਲਾ ਆਉਂਦੇ ਇੱਕ ਛੋਟਾ ਜਿਹਾ। ਗੱਗੀ ਤਾਂ ਅੱਜ ਆਇਆ ਨਹੀਂ, ਨਹੀਂ ਉਹਦੇ ਕੋਲੇ ਆ ਜਾਣਾ ਹੁੰਦੇ ਆਪਾਂ। ਗੱਗੀ ਅੱਜ ਗਿਆ ਹੋਇਆ ਵਿਆਹ। ਮੈਂ ਕਿਹਾ ਚਲੋ ਇੱਦਾਂ ਹੀ ਗੇੜਾ ਲਾ ਆਉਂਦੇ।
ਲਓ ਜੀ, ਇਹ ਆਪਣੇ ਪਿੰਡ ਦੀ ਫਿਰਨੀ। ਮੈਂ ਕਿਹਾ ਚਲੋ ਵਿਹਲੇ ਬੈਠੇ, ਗੇੜਾ ਦੇ ਆਉਂਦੇ, ਬਾਹਰਲੀ ਹਵਾ ਖਾ ਆਉਂਦੇ। ਨਹੀਂ ਗੱਗੀ ਲਵੇ ਬਹਿ ਜਾਂਦੇ, ਅੱਜ ਉਹ ਹੈ ਨਹੀਂ। ਆਪਾਂ ਚਲੋ ਇੱਧਰ ਹੀ ਗੇੜਾ ਦੇ ਚੱਲਦੇ ਹਾਂ। ਇਹ ਆ ਗਈ ਜੀ ਆਪਣੀ ਦਾਣਾ ਮੰਡੀ ਘਨੌਰੀ ਕਲਾਂ ਦੀ, ਪਈ ਹੈ ਬਿਲਕੁਲ ਖਾਲੀ। ਮੰਗ ਤੇ ਬੈਠੇ ਨੇ। ਇੱਧਰ ਆਪਣੇ ਪਿੰਡ ਟੋਭੇ ਦਾ ਕੰਮ ਚੱਲਦਾ ਹੈਗਾ ਜੀ, ਪੱਕਾ ਹੋਇਆ ਟੋਭਾ। ਕੰਮ ਹੋਈ ਹੈ ਟੋਭੇ ਦੀ।
ਦੇਖ ਸਕਦੇ ਹੋ। ਬਹੁਤ ਵਧੀਆ ਚੀਜ਼ ਬਣਾਤੀ। ਤੇ ਇਹ ਹੈਗਾ ਜੀ ਆਪਣਾ ਗੁਰਦੁਆਰਾ ਸਾਹਿਬ, ਗੁਰਦੁਆਰਾ ਕਰਤਾਰਸਰ ਸਾਹਿਬ। ਅੱਗੇ ਵੀ ਤੁਹਾਨੂੰ ਦਰਸ਼ਨ ਕਰਾਏ ਨੇ, ਫੇਰ ਕਰਾ ਦਿੰਦੇ ਹਾਂ।
ਲਓ ਜੀ, ਆਪਾਂ ਇੱਕ ਗੇੜਾ ਲਾਇਆ ਏ ਤੇ ਹੁਣ ਆਪਾਂ ਫੇਰ ਆ ਗਏ ਦੁਕਾਨ ਦੇ ਵਿੱਚ। ਦੁਕਾਨ ਫੇਰ ਕਰ ਲਈ ਓਪਨ, ਕਿਉਂਕਿ ਦੁਪਹਿਰੇ ਦੁਪਹਿਰੇ ਗਾਹਕ ਕੋਈ ਆਉਂਦਾ ਨਹੀਂ। ਘੰਟਾ ਕੁ ਆਰਾਮ ਕਰ ਲਈਦਾ, ਫਿਰ ਥੋੜ੍ਹਾ ਘਣਾ ਟਾਈਮ ਬਾਹਰ ਗੇੜਾ ਲਾ ਲਈਦਾ, ਚਲੋ ਟਾਈਮ ਨਿਕਲ ਜਾਂਦਾ ਉਹਦੇ ਨਾਲ ਤੇ ਬਾਹਰਲੀ ਹਵਾ ਲੱਗ ਜਾਂਦੀ ਹੈ ਪੂਰਾ। ਤੇ ਹੁਣ ਆ ਕੇ ਆਪਾਂ ਫਿਰ ਦੁਕਾਨ ਦੇ ਵਿੱਚ ਬੈਠੇ, ਹੁਣ ਸ਼ਾਮ ਤੱਕ ਫਿਰ ਇੱਥੇ ਹੀ ਬੈਠਾਂਗੇ ਤੇ ਗਾਹਕ ਆਊ ਜਿਹੜਾ ਕੋਈ, ਉਹਦੇ ਨਾਲ ਆਪਾਂ ਨੇ ਕੱਪੜਾ ਲੀੜਾ ਦਿਖਾਵਾਂਗੇ ਜੋ ਵੀ ਹੋਊਗਾ। ਤੇ ਬਸ ਬਾਕੀ ਆਪਣੇ ਇਹੀ ਰੂਟੀਨ ਹੁੰਦਾ ਹਰ ਰੋਜ਼, ਤੁਹਾਨੂੰ ਪਤਾ ਹੀ ਹੈ। ਆਪਾਂ ਹਰ ਰੋਜ਼ ਵਲੌਗ ਦੇ ਵਿੱਚ ਇੰਨੀ ਰੂਟੀਨ ਆਪਣਾ ਹੁੰਦਾ, ਮਾੜਾ ਮੋਟਾ ਬਾਹਰ ਅੰਦਰ ਜਾਂਦੇ ਹਾਂ। ਤੇ ਚਲੋ ਜੀ, ਹੁਣ ਬਹਿੰਦੇ ਹਾਂ ਇੱਥੇ ਆਪਾਂ। ਲਓ ਜੀ, ਆ ਜਾਓ ਫਰੈਂਡ, ਜਿਹਨੇ ਪਾਪੜ ਖਾਣੇ ਨੇ। ਪਤਾ ਲੱਗਿਆ ਅੱਜ ਕਾਫੀ ਦਿਨਾਂ ਬਾਅਦ ਅੱਜ ਦਿਲ ਕਰਿਆ, ਮੈਂ ਕਿਹਾ ਪਾਪੜ ਲੈ ਕੇ ਖਾਂਦੇ ਹਾਂ। ਤੇ ਦੇਖੋ ਜੀ, ਬਹੁਤ ਕੁਰਕੁਰੇ ਪਾਪੜ ਨੇ। ਲਓ ਜੀ, ਪਾਪੜ ਆਪਾਂ ਖਾ ਲਿਆ ਤੇ ਹੋ ਗਏ ਵਿਹਲੇ। ਤੇ ਉਧਰ ਸ਼ਾਮ ਵੀ ਹੋ ਚੱਲੀ ਬਿਲਕੁਲ। ਤੇ ਹੁਣ ਮੈਂ ਥੋੜ੍ਹਾ ਜਿਹਾ ਜਾਣਾ ਕੰਮ, ਜ਼ਰੂਰੀ ਕੰਮ ਸੀਗਾ ਥੋੜ੍ਹਾ ਜਿਹਾ ਬਾਹਰ ਜਾ ਕੇ ਆਉਣਾ, ਤਾਂ ਕਰਕੇ ਮੁੜਦਿਆਂ ਨੂੰ ਆਪਾਂ ਨੂੰ ਹੋ ਜੂ ਕੁਵੇਲਾ ਤੇ ਆਪਾਂ ਉਦੋਂ ਬਲੌਗ ਹੁਣ ਸ਼ੂਟ ਨਹੀਂ ਕਰ ਸਕਦੇ ਹੋਰ। ਤੇ ਅੱਜ ਦੇ ਬਲੌਗ ਦਾ ਆਪਾਂ ਇੱਥੇ ਹੀ ਕਰ ਦਿਆਂਗੇ ਐਂਡ। ਕੱਲ੍ਹ ਨੂੰ ਮਿਲਾਂਗੇ ਆਪਾਂ ਨਵੇਂ ਬਲੌਗ ਦੇ ਵਿੱਚ। ਤੇ ਤੁਹਾਨੂੰ ਬੇਨਤੀ ਹੈ, ਜ਼ਰੂਰ ਕਮੈਂਟ ਕਰਿਓ, ਲਾਈਕ ਕਰਿਓ, ਸ਼ੇਅਰ ਕਰਿਓ ਤੇ ਜ਼ਰੂਰ ਆਪਣਾ ਬਲੌਗ ਵੱਧ ਤੋਂ ਵੱਧ ਦੇਖਿਆ ਕਰੋ ਤੇ ਆਪਣੇ ਫੈਮਿਲੀ ਮੈਂਬਰਾਂ ਨੂੰ, ਦੋਸਤਾਂ ਮਿੱਤਰਾਂ ਨੂੰ ਦਿਖਾਇਆ ਕਰੋ। ਤੇ ਜਿਨ੍ਹਾਂ ਨੇ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਹਜੇ ਤੱਕ, ਉਹ ਸਬਸਕ੍ਰਾਈਬ ਜ਼ਰੂਰ ਕਰੋ। ਤੇ ਬਾਕੀ ਮਿਲਦੇ ਹਾਂ ਜੀ ਦਿਨੇ ਸਵੇਰੇ ਕੱਲ੍ਹ ਨੂੰ ਨਵੇਂ ਬਲੌਗ ਦੇ ਵਿੱਚ। ਤਦ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।